ਵੀਰ ਪ੍ਰਭ ਜੀ, ਆ ਜਾ ਇੱਥੇ, ਆ ਜਾ ਇੱਥੇ, ਆ ਜਾ ਇੱਥੇ। ਪਹਿਲਾਂ ਉੱਪਰ, ਉੱਪਰ ਪਹਿਲਾਂ। ਜਦੋਂ
ਵੇਟ ਵੇਟ ਵੇਟ, ਇੱਕ ਮਿੰਟ ਰੁਕੋ, ਰੁਕੋ। ਹੋ ਗਿਆ ਜੀ? ਵੇਟ ਭਾਜੀ, ਵੇਟ। ਹੋ ਗਿਆ? ਆ ਜਾ ਜੀ, ਓਕੇ। ਚਲੋ ਜੀ, ਰੋਲ ਹੈ ਸਰ।
ਬਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਗੁੱਡ ਸਪਿਰਿਟ 'ਚ ਨੈਗੇਟਿਵਿਟੀ ਨੂੰ ਛੱਡਦੇ ਹੋਏ, ਕਈ ਦਫਾ ਨੈਗੇਟਿਵ ਪੱਤਰਕਾਰੀ ਹੁੰਦੀ ਨਾ, ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਓਨਾ ਕੁ ਦਿਖਾਇਆ। ਹੁਣ ਜਿੱਦਾਂ ਜਿੱਦਾਂ ਮੇਰੇ ਤੋਂ ਪੁੱਛੋਗੇ, ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ। ਤੇ ਵੀਰ, ਹੁਣ ਤੁਸੀਂ ਵੀ ਨਾ ਬੋਲੋ, ਫਿਰ ਫਿਰ ਮੇਰਾ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਸ ਦਾ, ਜਿਹੜੇ ਕੰਸਰਨਡ ਸੀਗੇ ਕਿ ਵੀ ਰਾਣੇ ਦੇ ਘਰ 'ਚ ਰੇਡ ਪਈ ਆ, ਇਨਕਮ ਟੈਕਸ ਦੀ ਰੇਡ, ਨੌ ਬਹੁਤ ਵੱਡਾ। ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹੁੰਦਾ ਕਿ ਪਹਿਲੀ ਵਾਰ ਮੇਰੇ ਘਰ ਸਰਚ, ਸਰਚ ਕਹਿੰਦੇ ਉਹਨੂੰ, ਰੇਡ ਕਹਿੰਦੇ ਆ, ਉਹ ਹੋਈ ਇਨਕਮ ਟੈਕਸ ਦੀ। ਛੇ ਵਜੇ ਉਹ ਆ ਗਏ, ਛੇ ਦਸ ਤੇ ਜਾਂ ਵਟਐਵਰ। ਮੈਂ ਤਿਆਰ ਹੋ ਰਿਹਾ ਸੀ। ਤਿਆਰ ਕਾਹਦੇ ਲਈ ਹੋ ਰਿਹਾ ਸੀ, ਮੈਂ ਬਾਅਦ ਚ ਦੱਸਦਾ। ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ। ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ। ਸਾਰੇ ਘਰਾਂ 'ਚ ਉਹਨਾਂ ਨੇ ਫੋਨ ਇਕੱਠੇ ਇਕੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾ ਇੰਦਰ ਪ੍ਰਤਾਪ ਕਹਿੰਦਾ, "ਪਾਪਾ, ਤੁਸੀਂ ਆਪਣੇ ਕਮਰੇ ਜਾਓ, I will handle it." ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਵੀ ਤੂੰ ਨਾ ਘਬਰਾ, ਮੈਂ ਮੈਂ ਹੈਗਾ। ਤੇ this is how it started. ਚਲੋ ਫਿਰ ਉਹਨੇ ਸਾਨੂੰ ਥੱਲੇ ਬੁਲਾਇਆ, ਅਸੀਂ ਕੱਪੜੇ ਕੁਪੜੇ ਪਾ ਕੇ ਥੱਲੇ ਗਏ, ਪੱਗ ਪੁੱਗ ਬੰਨ੍ਹ ਕੇ, ਜਿਹੜਾ ਪਟਕਾ ਹੁੰਦਾ। ਤੇ ਜਦੋਂ ਥੱਲੇ ਗਿਆ ਮੈਂ, ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇੰਨੇ ਵਜੇ ਨੋਟਿਸ ਦਿੰਦੇ ਆ। ਉਹ ਕਰੀਬ ਕਰੀਬ ਘੰਟੇ ਦਾ ਪ੍ਰੋਸੈਸ ਸੀ। ਤੇ ਮੈਂ ਕਿਹਾ, ਯਾਰ, ਮੇਰਾ ਕੋਈ ਕੰਮ ਤੇ ਇੱਥੇ ਹੈ ਨਹੀਂ, ਮੈਂ ਸੌਂ ਲਈਏ। ਮੈਂ ਕਿਹਾ, ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੌਂ ਲਾਂ? ਕਹਿੰਦੇ, ਕੋਈ ਇਤਰਾਜ਼ ਨਹੀਂ। ਤੇ ਕਹਿੰਦੇ, ਬਟ ਗਾਰਡ ਤੇਰੇ ਸਿਰਹਾਣੇ ਬੈਠੂਗਾ। ਮੈਂ ਕਿਹਾ, ਦੋ ਬਿਠਾ ਦਿਓ। ਔਰ ਮੈਂ ਤਿੰਨ ਘੰਟੇ ਸੁੱਤਾ ਟਿਕਾ ਕੇ, ਹਾਂਜੀ, ਨੀਂਦ ਪੂਰੀ ਕੀਤੀ। ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਵਾਂਗਰ ਇਨਕਮ ਟੈਕਸ ਵਾਲੇ ਆਉਂਦੇ ਸੀ, ਮਿਸਬਿਹੇਵ ਕਰਦੇ ਸੀ ਲੋਕਾਂ ਨਾਲ, ਇਹ ਇਹ ਜ਼ਮਾਨਾ ਬਦਲ ਗਿਆ। ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ। They were well behaved, they were vigilant. ਸਵਾਲ ਪੁੱਛਦੇ ਸੀ, ਕੰਨ ਖੜੇ ਹੁੰਦੇ ਸੀ। ਮੈਂ ਦੇਖ ਦੇਖਦਾ ਇੱਕ ਦੋ ਥੋੜੀ ਥੋੜੀ ਬਹੁਤ ਦੇਰ ਮੈਂ ਬੈਠਾ, ਮੈਂ ਜ਼ਿਆਦਾ ਦੇਰ ਨਹੀਂ ਬੈਠਾ ਉਹਨਾਂ ਕੋਲ, but they were well behaved. ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ। ਜੇ ਯਾਰ ਹੁਣ ਪੰਜ ਛੇ ਹਜ਼ਾਰ ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਵਾਲੇ ਤਾਂ ਆਉਣੇ ਹੀ ਆ। ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ, ਫੈਮਿਲੀ ਓਨਡ ਬਿਜ਼ਨਸ ਆ, ਦਿਨ ਰਾਤ ਮਿਹਨਤ ਕਰੀਦੀ ਆ। ਔਰ ਇਹ ਸਤਾਰਾਂ ਅਠਾਰਾਂ ਚ ਵੀ ਆਏ ਸੀ, ਆਏ ਦਫ਼ਤਰ ਸੀ। ਉਹਦੇ ਬਾਅਦ ਮੈਂ ਇੱਕ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਕਮ ਟੈਕਸ ਵਾਲੇ ਆਉਣ, ਘਬਰਾਉਣ ਦੀ ਲੋੜ ਨਹੀਂ, ਇਹ ਤਰੱਕੀ ਦੀ ਨਿਸ਼ਾਨੀ ਆ। ਹਾਂ ਹਾਂ ਸਤਾਰਾਂ ਅਠਾਰਾਂ ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ। ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ, ਬਿਲਕੁਲ ਹੋਣੀ ਆ। ਇਹ ਲੱਛਣ ਹੁੰਦੇ ਆ ਤਰੱਕੀ ਦੇ। ਤੇ ਯਾਰ ਮੇਰੇ ਵਰਗੇ ਵੱਟਾਂ ਤੇ ਤੁਰਨ ਵਾਲੇ ਬੰਦਾ, ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਵੇ, ਤੇ ਪੈਂਤੀ ਜਗ੍ਹਾ 'ਚ ਯਾਰ ਉਹਦੇ ਰੇਡ ਹੋਵੇ, ਮੈਂ ਕਿਹੜਾ ਅੰਬਾਨੀ ਆ, ਪੈਂਤੀ ਜਗ੍ਹਾ ਰੇਡ ਹੋਈ, ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ। And they tried their best and that is their right. ਆਪਾਂ ਗਿਲਾ ਗਿਲਾ ਮੰਨੀਏ ਕਿ ਜੀ ਉਹਨਾਂ ਨੇ ਆਹ ਮੰਗਿਆ, ਉਹ ਮੰਗਿਆ, ਕਾਗਜ਼ ਮੰਗਣੇ ਹੀ ਆ। ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਅਸੀਂ ਦੇ ਦਿੱਤੇ। ਤੇ ਉਦਣ ਮੈਂ ਸਹੀ ਮੈਨੇ ਤਾਂ ਤਿਆਰੀ ਕਰ ਰਿਹਾ ਸੀ, ਮੈਂ ਉੱਠ ਪੰਜ ਵਜੇ ਗਿਆ, ਸ਼ਾਇਦ ਸਾਢੇ ਚਾਰ ਹੀ ਉੱਠ ਗਿਆ, ਸ਼ਾਹਕੋਟ ਜਾਣਾ ਸੀ। ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ, ਹਰਦੇਵ ਸਿੰਘ ਲਾਡੀ, ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ, ਧਾਰੀਵਾਲ ਸਾਹਿਬ, ਅਸੀਂ ਪੰਜ ਐਮਐਲਏ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਕਿ ਵੀ ਸ਼ਾਹਕੋਟ ਦੇ ਵਿੱਚ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਆ, ਦੋ ਵਾਰ ਪੋਸਟਪੋਨਡ ਹੋ ਚੁੱਕੀ ਹੈ ਇਲੈਕਸ਼ਨ, ਕੋਰਟ ਦੇ ਆਰਡਰ ਨੇ, ਤੇ ਕਾਈਂਡਲੀ ਤੁਸੀਂ ਇੰਟਰਵੀਨ ਕਰੋ। ਤੇ ਵਾਟਐਵਰ ਵਾਸ ਪੋਸੀਬਲ ਗਵਰਨਰ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ। ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ। ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕੀ ਕਈ ਸਾਲਾਂ ਤੋਂ ਮੈਂ ਕਿਸਾਨੀ ਤੇ ਬੋਲਦਾ, ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ, ਪੰਜਾਬ ਦੀ ਬਿਹਤਰੀ, ਪੰਜਾਬ ਕਿੱਦਾਂ ਦਾ ਹੋਣਾ ਚਾਹੀਦਾ, ਉਹ ਤੇ ਮੈਂ ਕੰਮ ਕਰ ਰਿਹਾ। ਮੇਰਾ ਲੋਕ ਮੈਨੂੰ ਚੁਣਿਆ ਹੀ ਇਸ ਕਰਕੇ ਆ। ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਆ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ। ਸਰਕਾਰਾਂ ਦਾ ਫਰਜ਼ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ, ਉਹਦੇ ਬੜੇ ਕਾਰਨ, ਤੁਹਾਡੀ ਪੀਸੀ ਲੰਬੀ ਹੋ ਜਾਊਗੀ। ਤੇ ਮੈਂ ਕਿਹਾ ਯਾਰ, we should try something else, depleting water table, ਔਰ ਜਿਹੜੀ ਕਾਟਨ ਤੋਂ ਕ੍ਰੌਪ ਨਿਕਲੀ ਉਹ ਝੋਨੇ ਥੱਲੇ ਆ ਗਈ। ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ। ਪਾਣੀ ਜਿਹੜਾ ਵੀਹ ਸਾਲਾਂ 'ਚ ਖਤਮ ਹੋਣਾ ਸੀ, ਸਤਾਰਾਂ 'ਚ ਹੋ ਜਾਊਗਾ, ਜੇ ਸਤਾਰਾਂ ਦਾ ਤਾਂ ਪੰਦਰਾਂ 'ਚ ਰਹਿ ਜਾਊਗਾ। ਤੇ it is my duty ਤੇ ਮੈਂ ਵੀ ਕੁਝ ਕਰਾਂ। ਪਿਛਲੇ ਸਾਲ ਵਿੱਚ ਆਪਾਂ ਮੇਜ਼ ਦੀ ਟਰਾਇਲ ਕਰਨੇ, ਸੌ ਏਕੜ ਘੱਟੋ ਘੱਟ ਬੀਜਣੇ ਆ, ਕਰਨੇ ਸਰਕਾਰ ਨੂੰ ਚਾਹੀਦੇ ਸੀਗੇ। ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਵਰਗੇ ਦਾ ਫਰਜ਼ ਬਣਦਾ, ਮੈਂ ਕੀਤਾ ਤੇ ਦਸ ਏਕੜ ਬਜਾਏ। ਤੇ ਕਿਸਾਨ ਜਿਸ ਨੇ ਬੀਜੇ, ਅਰਨੀ ਵਾਲਾ ਪਿੰਡ ਆ ਫਾਜ਼ਿਲਕਾ ਦੇ ਵਿੱਚ, he was more than happy. ਬਾਈ ਕੁਇੰਟਲ ਉਹਦੀ ਯੀਲਡ ਆਈ ਔਰ ਪਹਿਲੀ ਸਤੰਬਰ ਨੂੰ ਉਹ ਮੱਕੀ ਬੀਜੀ, which is not the time to sow maize. ਮੱਕੀ ਬੀਜਣ ਦਾ ਸਮੇਂ ਨਹੀਂ, ਉਹ ਮੱਕੀ ਵੱਢਣ ਦਾ ਪੰਦਰਾਂ ਦਿਨ ਬਾਅਦ ਹੁੰਦਾ। ਸੋ ਗਲਤ ਟਾਈਮ ਤੇ ਮੱਕੀ ਬੀਜੀ, ਫਿਰ ਵੀ ਬਾਈ ਕੁਇੰਟਲ ਨਿਕਲੀ ਐਂਡ ਕਿਸਾਨ ਹੈਪੀ ਆ। ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਵੀ cotton the replacement for the time being ਆਪਾਂ ਮੱਕੀ ਤੇ ਕਰੀਏ। ਮੱਕੀ ਵੀ ਹੋਵੇ, ਕਾਟਨ ਵੀ ਹੋਵੇ, ਝੋਨਾ ਡੀਐਸਆਰ ਤੇ ਹੋਵੇ, ਬਾਸਮਤੀ ਹੋਵੇ, ਪਾਣੀ ਦੀ ਖਪਤ ਘਟਾਈਏ। ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦੀ ਚਰਨ ਛੂਹ ਧਰਤੀ ਦਮਦਮਾ ਸਾਹਿਬ, ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ। ਮੈਂ ਪਿੱਛੇ ਜੇ ਗਿਆ ਮਾਨਸੇ, ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਵੀ ਤੂੰ ਆ, ਤੈਨੂੰ ਅਸੀਂ welcome ਕਰਨਾ ਚਾਹੁੰਦੇ ਹਾਂ। ਤੇ ਮੈਨੂੰ ਤਾਂ ਸਮਝ ਨਹੀਂ ਆਈ, ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ। ਸ਼ੰਕਾ ਹੀ ਆ, ਮੇਰੇ ਕੋਲ ਕੋਈ ਸਬੂਤ ਨਹੀਂ, ਲੋਕ ਮੈਨੂੰ ਫੋਨ ਕਰਦੇ ਆ। ਲੇਕਿਨ ਚਲੋ ਜੋ ਮਰਜ਼ੀ ਹੋਵੇ, ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਊਗੀ, ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ। ਜੇ ਇੰਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ, ਦੇਵਾਂਗੇ, ਉਹਨਾਂ ਦਾ ਰਾਈਟ ਆ, ਖਿੜੇ ਮੱਥੇ ਦੇਵਾਂਗੇ। ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ, ਉਹ ਕਰਨੋਂ ਰਾਣੇ ਨੇ ਨਹੀਂ ਹਟਣਾ। ਰਾਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ, ਚਾਹੇ ਇੰਡਸਟਰੀ ਦੀ ਹੋਵੇ, ਜਿੰਨਿੰਗ ਮਿੱਲਾਂ 'ਚ ਵੀ ਮੈਂ ਜਾਣਾ ਸੀ। ਦੇਖੋ, ਜਿੰਨਿੰਗ ਮਿੱਲਾਂ ਸਾਡੀਆਂ ਬੰਦ, ਸਪਿਨਿੰਗ ਮਿੱਲਾਂ ਸਾਡੀਆਂ ਬੰਦ, ਕਾਟਨ ਸਾਡੀ ਖਤਮ, ਇਹ ਕੌਣ ਮੁੱਦਾ ਚੱਕੂਗਾ? ਕਿਸੇ ਨੇ ਤਾਂ ਚੱਕਣਾ। ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ। ਔਰ ਕਿਸੇ ਮੇਰੇ ਵੀਰ ਨੇ ਮੇਰੇ ਤੋਂ ਕੋਈ ਸਵਾਲ ਵਿਦਇਨ ਲਿਮਿਟਸ ਸ਼ਾਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ।
ਰਿਕਵਰੀ ਕੀ ਕੁਛ ਹੋਈ ਹੈ ਕੀਤੀ?
ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕੋਲੋਂ? ਤੁਸੀਂ ਕੀ ਕੀ ਆਸ ਰੱਖਦੇ ਹੋ ਬਾਈ? ਰਾਣਾ ਮੈਂ, ਰਾਣਾ ਤਾਂ ਰਾਣਾ, ਰਾਣੇ ਦਾ ਘਰੋਂ ਕੀ ਮਿਲਣਾ ਚਾਹੀਦਾ ਸੀ?
ਮੈਂ ਕਹਿ ਰਿਹਾ ਬਹੁਤ।
ਬੋਲੋ ਤੁਸੀਂ, ਕਿੰਨਾ ਕੁ ਕਿੰਨਾ ਕੁ
ਪੈਸਾ, ਆਰਨਾਮੈਂਟਸ। ਪੰਜ ਛੇ ਹਜ਼ਾਰ ਕਰੋੜ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ। ਅਸੀਂ ਤਾਂ ਜੀ
Turnover, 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 turnover.
ਅਸੀਂ ਤਾਂ ਸਰ ਸੈਲਰੀਡ ਬੰਦੇ, ਤੁਸੀਂ ਦੱਸ ਦਿਓ, ਅੰਦਾਜ਼ਾ ਨਹੀਂ ਲੱਗਦਾ
ਨਹੀਂ, ਤੁਸੀਂ ਅੰਦਾਜ਼ਾ ਲਾਓ ਯਾਰ।
ਉਹ ਸੈਲਰੀਡ ਬੰਦੇ, ਗਰੀਬ ਆਦਮੀ ਸੁਪਨਾ ਹੀ ਸੌ ਰੁਪਏ ਦੇ
ਅੱਛਾ ਤੁਹਾਡੇ ਅੱਛਾ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ?
ਹੁੰਦਾ ਹੀ ਨਹੀਂ, ਮੈਂ ਕਹਿੰਦਾ
ਕਿ ਮੈਂ ਕਿਹਾ ਕਿਉਂ ਨਹੀਂ ਹੁੰਦੇ? ਸੈਲਰੀ ਲਿਆ ਕੇ ਘਰ ਰੱਖਦੇ ਹੋ ਕਿ ਨਹੀਂ? ਦੋ ਚਾਰ ਲੱਖ ਰੁਪਏ ਮਾਮੂਲੀ ਜਿਹੀ ਗੱਲ ਹੈ ਨਾ। ਬੋਲੋ। ਮੇਰੇ ਘਰ ਯਾਰ ਸੋਲਾਂ ਸਤਾਰਾਂ ਲੱਖ ਰੁਪਏ, ਹੈਲੋ, ਮੇਰੇ ਘਰ ਸੋਲਾਂ ਸਤਾਰਾਂ ਅਠਾਰਾਂ ਲੱਖ ਜੋ ਵੀ ਇਹਨਾਂ ਕੁ ਨਿਕਲਿਆ, ਅੱਠ ਲੱਖ ਪੰਜਾਹ ਹਜ਼ਾਰ ਰੁਪਏ ਉਹਨਾਂ ਨੇ ਮੋੜ ਦਿੱਤਾ ਕਿ ਇਹ ਤੁਹਾਡਾ ਹੈ। ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸੀਗੀ। ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਨੇ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ, ਉਹਨਾਂ ਦਾ ਰਾਈਟ ਆ। ਕੋਈ ਕਿਲੋਆਂ 'ਚ ਜਾਂ ਟਨਾਂ 'ਚ ਨਹੀਂ ਨਿਕਲੀ ਵੈਸੇ ਆ ਸੀ। ਅੱਛਾ, ਕਿਸੇ ਫੈਕਟਰੀ 'ਚ ਦੋ ਲੱਖ ਰੁਪਈਆ, ਕਿਸੇ 'ਚ ਪੰਜ ਲੱਖ ਰੁਪਈਆ, ਕਿਸੇ 'ਚ ਪੰਦਰਾਂ ਲੱਖ ਰੁਪਈਆ। ਯਾਰ ਜਿਹੜੀ ਦੋ ਤਿੰਨ ਕਰੋੜ ਰੁਪਈਏ ਦਾ ਰੋਜ਼ ਇੱਕ ਫੈਕਟਰੀ ਮਾਲ ਖਰੀਦਦੀ ਹੋਵੇ ਤਾਂ ਦਸ ਪੰਦਰਾਂ ਲੱਖ ਰੁਪਈਆ ਕੋਈ ਗੱਲ ਨਹੀਂ। ਮਤਲਬ ਕਰੋੜਾਂ 'ਚ ਨਹੀਂ ਮਿਲਿਆ ਪੈਸਾ, ਮੈਂ ਇਹ ਕਹਿਣਾ ਚਾਹੁੰਦਾ।
ਇਹ ਕਿਉਂ ਨਹੀਂ ਮਿਲਿਆ ਜੀ, ਉਹ ਦੱਸੋ।
ਇਹ ਦੇਖੋ, ਗਿਆ ਖਾਤੇ 'ਚ ਨੰਬਰ ਇੱਕ ਦੇ 'ਚ white money, total transparency in business, politics ਔਰ ਜ਼ਿੰਦਗੀ। ਰਾਣੇ ਨੇ ਕਦੇ ਕੰਧਲਾ ਕੰਮ ਨਹੀਂ ਕੀਤਾ। ਜੋ ਹੈ ਉਹ ਜ਼ੁਬਾਨ ਤੇ, ਜੋ ਬੋਲਣਾ ਜ਼ੁਬਾਨ ਤੇ, ਜੋ ਰੱਖਣਾ ਉਹ ਕਿਤਾਬ ਤੇ।
ਰਾਣਾ ਜੀ, ਇੱਕ ਰੇਡ ਹੁੰਦੀ ਹੈ, ਕੁਝ ਟਾਈਮ ਲਈ ਚੱਲਦੀ ਹੈ, ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ। ਇੰਨੀ ਲੰਬੀ ਰੇਡ ਕਿਉਂ ਰਹੀ ਹੈ? ਚਾਰ ਦਿਨ ਦੇ ਕਰੀਬ ਚੱਲਦੀ ਰਹੀ।
ਦੇਖੋ, ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬਦੇਹੀ ਹੈ ਜਿਹੜੇ ਰੇਡ ਕਰਨ ਆਏ ਆ, ਠੀਕ ਹੈ ਨਾ? ਇਹਨਾਂ ਦੇ ਵੀ ਨੋਰਮਸ ਹੁੰਦੇ ਹੋਣਗੇ। ਚਲੋ ਉਹਨਾਂ ਦੇ ਮੈਂ ਚੱਕਰ 'ਚ ਨਹੀਂ ਪੈਣਾ ਚਾਹੁੰਦਾ, ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਮੈਂ ਕਿ ਕਿ ਪੈਂਤੀ ਜਗ੍ਹਾ ਰਾਣੇ ਦੇ ਰੇਡ ਪਈ, ਠੀਕ। ਦੂਜਾ, ਜਿਹਦੇ ਘਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ। ਹਾਂ, ਹੁੰਦੀ ਆ।
ਰਾਣਾ ਜੀ,
ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲਿਆ ਕੇ ਰੋਟੀ ਖਾ ਲੈਂਦੇ ਤੇ ਗਰੋਹ ਟਲ ਜੂਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਡ ਪਵਾ ਲਓ, ਉਹਦੇ ਨਾਲ ਨਹੀਂ ਹੋਣੀ ਤਰੱਕੀ।
ਰਾਣਾ ਜੀ, ਕੀ ਕੀ ਰਾਣਾ ਜੀ, ਜਿਸ ਤਰੀਕੇ ਨਾਲ ਲੰਬੀ ਲੰਬੀ ਰੇਡ ਇਹ ਚੱਲੀ, ਤੁਹਾਨੂੰ ਲੱਗਦਾ ਵੀ ਤੁਹਾਡੇ ਬਿਜ਼ਨਸ ਯੂਪੀ ਦੇ ਵਿੱਚ ਵੀ ਹੈਗੇ ਜਾਂ ਹੋਰ ਕੀ ਪੋਲੀਟੀਕਲ ਕਿਸੇ ਵੱਡੀ ਪਾਰਟੀ ਦਾ
ਨਹੀਂ ਆਉਂਦੇ, ਸ਼ਕਲ ਤਾਂ ਪਤਾ ਲੱਗਦਾ ਗਰੀਬ ਹੈ।
ਯਾਰ ਦੇਖੋ,
ਉਹਨਾਂ ਨੇ ਰੰਜਿਸ਼ ਤਹਿਤ ਤੁਹਾਨੂੰ ਸਨੱਬ ਕਰਨ ਦੀ ਕੋਸ਼ਿਸ਼ ਕੀਤੀ?
ਪਾਰਟੀ ਦਾ ਨਾਂ ਲਓ।
ਬੀਜੇਪੀ।
ਬੀਜੇਪੀ। ਯਾਰ ਬੀਜੇਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ, ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ। ਕਿਹੜਾ ਬਿਜ਼ਨਸਮੈਨ ਹੈ ਕਿ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ? ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ? ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਸਾਡਾ ਦੋਨੋਂ ਜਗ੍ਹਾ ਕੰਮ ਹੈ। ਦੋਨੋਂ ਜਗ੍ਹਾ ਬੀਜੇਪੀ ਦੀ ਸਰਕਾਰ ਹੈ, ਦੋਵੇਂ ਜਗ੍ਹਾ ਸਾਡਾ ਕੰਮ ਕਰਦੇ ਆ।
ਇਦਾਂ ਨਹੀਂ ਹੁੰਦਾ ਇੰਡਸਟਰੀਅਲ ਮਾਹੌਲ।
ਰਾਣਾ ਸਾਹਿਬ, ਰਾਣਾ ਸਾਹਿਬ, ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਡ ਹੁੰਦੀਆਂ, ਉਹਨੂੰ ਪੋਲੀਟੀਕਲ ਮੋਟੀਵੇਟਡ ਰੇਡਸ ਕਿਹਾ ਜਾਂਦਾ। ਅਗਰ ਉਹ ਪੋਲੀਟੀਕਲ ਮੋਟੀਵੇਟਡ ਰੇਡਸ ਹੁੰਦੀਆਂ ਵੀ ਆ ਤਾਂ ਵਿਕਟਮ ਕਾਰਡ ਪਲੇ ਕੀਤਾ ਜਾਂਦਾ ਆਮ ਤੌਰ ਤੇ।
ਰਾਣਾ ਰੋਣ ਵਾਲੇ ਦਿਨ ਜੰਮਿਆ ਹੀ ਨਹੀਂ। ਇੱਕ ਗੱਲ ਸੁਣ ਲਿਓ, ਇਲੈਕਸ਼ਨ ਕਮਿਸ਼ਨ ਨੂੰ ਅੱਜ ਤੇ ਰਿਪੋਰਟ ਨਹੀਂ ਕੋਈ ਕੀਤੀ, ਕਿਆ ਹੋ ਗਿਆ, ਹੋ ਗਿਆ। ਜਰਾ ਇਹਨਾਂ ਪੋਲੀਟੀਕਲ ਬੰਦਿਆਂ ਦਾ ਦੇਖੋ ਕ੍ਰਾਸ ਪਾਰਟੀ ਲਾਈਨਸ, ਸਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ? ਰਾਣੇ ਨੇ ਕੀਤੀ ਤਾਂ ਦੱਸੋ। ਰਾਣਾ ਰੋਂਦਾ ਨਹੀਂ, ਐਂ ਹੀ ਜੀਊਗਾ। ਪੈਸੇ ਚਾਰ ਘਟ ਜਾਣ, ਕਾਰੋਬਾਰ ਦੋ ਘਟ ਜਾਣ, ਦੋ ਵੱਧ ਜਾਣ, ਤਾਂ ਮਾਲਕ ਦੀ ਮਰਜ਼ੀ ਆ।
ਰੇਡ ਪੋਲੀਟੀਕਲ ਮੋਟਿਵ ਸੀ ਕਿ ਨਹੀਂ?
ਯਾਰ, ਮੈਂ ਇਦਾਂ ਦੇ ਕਮੈਂਟ ਦੇ ਕੇ ਸਿੰਪਥੀ ਨਹੀਂ ਜਿੱਤਣਾ ਚਾਹੁੰਦਾ ਲੋਕਾਂ ਦੀ ਕਿ ਮੈਂ ਮਰ ਗਿਆ। ਰਾਣਾ ਨਾ ਮਰਿਆ ਕੱਲ, ਨਾ ਮਰੇ ਅੱਜ, ਰਾਣਾ ਜੀਂਦਾ ਹੀ ਰਹੂਗਾ। ਹੋਰ ਦੱਸੋ।
ਗੱਲ ਹੀ ਖਤਮ ਹੋ ਗਈ,
ਨਹੀਂ ਬਣ।
ਰਾਣਾ ਰਾਣਾ ਜੀ, ਇੱਕ ਇਸ ਟੌਪਿਕ ਤੋਂ ਅਲੱਗ ਕੁਐਸਚਨ ਹੈ। ਰਾਣਾ ਜੀ, ਇੱਕ ਇੱਕ ਇਸ ਟੌਪਿਕ ਤੋਂ ਅਲੱਗ ਕੁਐਸਚਨ ਹੈਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਸੱਤਾ ਪਰਿਵਰਤਨ ਦਾ ਗੱਲਬਾਤ ਚੱਲ ਰਹੀ ਹੈ ਕਿ ਸੀਐਮ ਪੰਜਾਬ ਦੇ ਬਦਲੇ ਜਾਣਗੇ। ਕੱਲ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਵੀ ਹੋ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਉਹਦੀ ਅਗਵਾਈ ਕਰਨਗੇ। ਪੰਜਾਬ ਦੇ ਵਿਧਾਇਕ, ਮੰਤਰੀ, ਮੁੱਖ ਮੰਤਰੀ ਸਭ ਬੁਲਾਏ ਹੋਏ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸਮਝਦੇ ਹੋ ਪੰਜਾਬ
ਤੁਸੀਂ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ, ਬਹੁਤ ਸਿਆਣੇ ਪੱਤਰਕਾਰ ਹੋ। ਸਵਾਲ ਗਲਤ ਬੰਦੇ ਨੂੰ ਪੁੱਛਿਆ ਜਿਹਨੂੰ ਚਾਰ ਦਿਨ ਤੋਂ ਤਾਂ ਟੀਵੀ ਨਹੀਂ ਦੇਖਣ ਦਿੱਤਾ ਕਿਸੇ ਨੇ।
ਇਹ ਨਹੀਂ ਨਹੀਂ ਰਾਣਾ ਜੀ, ਸਵਾਲ ਇਸ ਕਰਕੇ ਨਾ ਤੁਸੀਂ ਕਪੂਰਥਲੇ ਦੇ ਘੱਟੋ ਘੱਟ ਕਪੂਰਥਲਾ ਹਾਊਸ 'ਚ ਮੀਟਿੰਗ ਹੈ,
ਤੁਹਾਡੇ ਨਾਲ ਇੰਟਰਕਨੈਕਟ ਕਰ ਲਈਏ ਜੀ।
ਤਾਂ ਕਰਕੇ ਕਹਿੰਦੇ ਆ ਜੀ।
ਯਾਰ, ਕਰਨ ਦਿਓ, ਆਪਣੀ ਸਿਹਤ ਤੇ ਕੋਈ ਅਸਰ ਨਹੀਂ। ਆਪਾਂ ਜਿਸ ਚਾਲ ਤੇ ਚੱਲਦੇ ਆ, ਉਸੇ ਚਾਲ ਤੇ ਚੱਲਦੇ ਆ। ਕੋਈ ਡਿਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ। ਰਾਜਨੀਤੀ ਹੋ ਸਕਦਾ ਮੈਨੂੰ ਘੱਟ ਆਉਂਦੀ ਹੋਵੇ।
ਰਾਣਾ ਸਾਹਿਬ, ਆਮ ਤੌਰ ਤੇ ਮੰਨਿਆ ਜਾਂਦਾ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ, ਤੁਸੀਂ ਬਿਜ਼ਨਸਮੈਨ ਦੇ ਤੌਰ ਤੇ ਜ਼ਿਆਦਾ ਵਿਚਰਦੇ ਹੋ, ਪੋਲਿਟਿਕਸ ਘੱਟ ਕਰਦੇ ਹੋ।
ਅੱਛਾ ਭਾਈ, ਇਨਕਮ ਟੈਕਸ ਵਾਲਿਆਂ ਦੇ ਜਾਇਓ, ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ, ਕੋਈ ਸਵਾਲ ਕਰਨ ਦੀ ਲੋੜ ਪਈ? ਯਾਰ, ਇੱਕੀ ਬਾਈ ਸਾਲ ਹੋ ਗਏ, ਮੈਂ ਬਿਜ਼ਨਸ ਤੇ ਆਪਣੇ ਤੇ ਗਿਆ ਹੀ ਨਹੀਂ, ਦਫ਼ਤਰ ਗਿਆ ਹੀ ਨਹੀਂ, ਅਕਾਊਂਟ ਦਾ ਪਤਾ ਹੀ ਨਹੀਂ ਹੈ। ਹਾਲੇ ਵੀ ਮੈਂ ਬਿਜ਼ਨਸਮੈਨ ਆ। ਤੁਸੀਂ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮਾਇਤੀ ਤਾਂ ਕਿਹਾ ਨਹੀਂ, ਪੰਜਾਬ ਹਮਾਇਤੀ ਕਦੇ ਕਿਹਾ ਨਹੀਂ।
ਉਹ ਤਾਂ ਬਾਕੀ ਸਾਨੂੰ ਕਹਿ
ਕਹੋ ਨਾ।
ਰਾਣਾ ਜੀ, ਰਾਣਾ ਜੀ, ਇੱਕ ਇੱਕ ਸਵਾਲ, ਕੋਈ ਬੁਲਾਇਆ ਉਹਨਾਂ ਨੇ ਆਫਿਸ ਦੇ ਵਿੱਚ ਫਰਦਰ ਕੋਈ ਇਨਕੁਆਇਰੀ ਦੇ ਲਈ?
ਚਲੋ ਜੀ, ਓਕੇ।
ਬੈਠ ਕੇ ਬੈਠ ਕੇ ਬੈਠ ਕੇ ਕੋਈ ਅੱਗੇ ਦੀ ਪੁੱਛਗਿੱਛ ਦੇ ਲਈ ਕਿਸੇ ਦਫ਼ਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਦਿਨ ਬੁਲਾਇਆ ਹੋਵੇ, ਜਿਹੜਾ ਹਿਸਾਬ ਕਿਤਾਬ ਤੁਸੀਂ ਕਹਿ ਰਹੇ ਹੋ ਕਿ ਜੋ ਆਪਣੇ ਨਾਲ ਲੈ ਕੇ ਗਏ ਨੇ ਉਸ ਚੀਜ਼ ਨੂੰ?
ਯਾਰ, ਮੇਰੀ ਗੱਲ ਸੁਣ ਲਓ, ਜਦੋਂ ਅਗਲਿਆਂ ਨੇ ਸਾਰਾ ਕੁਝ ਰੇਡ ਕਰ ਲਿਆ, ਠੀਕ ਹੈ ਨਾ, ਤੇ ਉਹਨਾਂ ਨੂੰ ਨਹੀਂ ਲੱਭਾ ਕੁਝ, ਤੇ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨ ਕਰਨੀਆਂ ਹੋਣੀਆਂ। ਜੇ ਬੁਲਾਉਣਗੇ ਤੇ ਚਲੇ ਜਾਵਾਂਗੇ, ਕਿੱਡੀ ਗੱਲ ਹੈ।
ਫਿਲਹਾਲ ਦੀ ਘੜੀ ਤਾਂ ਨਹੀਂ ਕੋਈ ਆਇਆ।
ਯਾਰ, ਮੈਂ ਮੈਨੂੰ ਇਹ ਵੀ ਨਹੀਂ ਪਤਾ, ਇੰਦਰ ਨੂੰ ਪੁੱਛਣਾ, ਪੁੱਛ ਕੇ ਦੱਸ ਦੂੰ। ਤੇ ਹੁਣ ਦੋ ਚਾਰ ਦਿਨ ਬਾਅਦ ਫੇਰ ਮਿਲ ਲਿਓ, ਫਿਰ ਜੇ ਕੋਈ ਗੱਲ ਹੋਈ ਹੋਊਗੀ ਤੁਹਾਨੂੰ ਇਦਾਂ ਦੱਸ ਦੂੰਗਾ ਜੋ ਜੋ ਹੈ। ਠੀਕ ਹੈ ਜੀ।
ਟਾਈਮ ਜਰਾ ਗਲਤ ਆਇਆ ਤੁਹਾਡਾ, ਥੋੜੀ ਲੇਟ ਆਉਂਦੇ ਠੀਕ ਸੀ।